ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਮਾਤਾ ਕ੍ਰਿਸ਼ਨੋ ਕੌਰ। ਮਾਤਾ ਕ੍ਰਿਸ਼ਨੋ ਅੱਜ ਆ 2 ਕਿਲੋ ਦੇ ਥੈਲੇ ਦੇ ਵਿੱਚ ਆ। ਉਹ ਮਾਂ ਜਿਹਦੀ ਉਮਰ 105 ਸਾਲ ਦੇ ਨੇੜ ਸੀ, ਉਹ ਮਾਂ ਜਿਹਦੇ ਤਿੰਨ ਪੁੱਤ ਸੀ ਸ਼ੇਰਾਂ ਵਰਗੇ, ਤਿੰਨ ਧੀਆਂ ਸੀ, ਅੱਜ ਆਪਣੀ ਮਾਂ ਨੂੰ ਆਖਰੀ ਵਿਦਾਈ ਦੇਣ ਲੱਗੇ ਨੇ। ਕਿਸ਼ਨ ਕੌਰ ਮਾਤਾ ਨੇ 105 ਸਾਲ ਦੇ ਹੋਣ ਤੱਕ ਵੀ ਆਪਣੇ ਪੈਰਾਂ ਤੇ ਤੁਰ ਕੇ ਆਪਣੇ ਬੱਚਿਆਂ ਦੀ ਰੋਟੀ ਦਾ ਇੰਤਜ਼ਾਮ ਕਰਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਮਾਤਾ ਕ੍ਰਿਸ਼ਨੋ ਕੌਰ। ਮਾਤਾ ਕ੍ਰਿਸ਼ਨੋ ਅੱਜ ਆ 2 ਕਿਲੋ ਦੇ ਥੈਲੇ ਦੇ ਵਿੱਚ ਆ। ਉਹ ਮਾਂ ਜਿਹਦੀ ਉਮਰ 105 ਸਾਲ ਦੇ ਨੇੜ ਸੀ, ਉਹ ਮਾਂ ਜਿਹਦੇ ਤਿੰਨ ਪੁੱਤ ਸੀ ਸ਼ੇਰਾਂ ਵਰਗੇ, ਤਿੰਨ ਧੀਆਂ ਸੀ। ਇੱਕ ਪੁੱਤ ਪੇਸ਼ੇ ਤੋਂ ਪੱਲੇਦਾਰੀ ਦਾ ਕੰਮ ਕਰਦਾ ਸੀ, ਅੱਖਾਂ ਤੋਂ ਅੰਨ੍ਹਾ ਹੋ ਗਿਆ ਮਹਿੰਦਰ ਸਿੰਘ। ਸਰਜੀਤ ਸਿੰਘ ਹਲਵਾਈ ਸੀ, ਅਧਰੰਗ ਹੋ ਗਿਆ, ਇੱਕ ਅੱਖ ਤੋਂ ਦਿਖਾਈ ਨਹੀਂ ਦਿੰਦਾ, ਇੱਕ ਤੋਂ ਹੀ ਦਿਖਦਾ। ਮਲਕੀਤ ਸਿੰਘ ਜਿਹੜਾ ਡਰਾਈਵਰ ਸੀ, ਵਧੀਆ ਚਾਰ ਪੈਸੇ ਕਮਾਉਂਦਾ ਸੀ, ਉਹ ਵੀ ਬਿਮਾਰ ਰਹਿਣ ਲੱਗ ਗਿਆ, ਗੁਰਦਿਆਂ ਤੇ ਅਸਰ ਪੈ ਗਿਆ। ਦੋ ਧੀਆਂ ਜਿਹੜੀਆਂ 80-85 ਸਾਲ ਦੀਆਂ ਸੀ ਦੋਨੋਂ, ਉਹ ਚੜ੍ਹਾਈ ਕਰ ਗਈਆਂ ਵੱਡੀਆਂ, ਤੇ ਇੱਕ ਧੀ ਜਿਹੜੀ ਆਪਣੇ ਘਰ 'ਚ ਬੜਾ ਔਖਾ ਸਮਾਂ ਕੱਟ ਰਹੀ ਹੈ, ਕਿਵੇਂ ਨਾ ਕਿਵੇਂ ਕਰਕੇ ਬੱਚੇ ਪਾਲੀ ਜਾਂਦੀ। ਅੱਜ ਇਹ ਚਾਰੋਂ ਭੈਣ ਭਰਾ ਆਪਣੀ ਮਾਂ ਨੂੰ, ਮਾਤਾ ਕਿਸ਼ਨ ਕੌਰ ਨੂੰ, ਇਹਨਾਂ ਦੇ ਵੀ ਹੱਥ ਲਵਾ ਦੇ। ਸਰਜੀਤ, ਮਿਲ ਮਾਂ ਨੂੰ। ਮਹਿੰਦਰ ਸਿੰਘ, ਮਾਤਾ ਦੇ ਫੁੱਲਾਂ ਨੂੰ ਹੱਥ ਲਾ ਲਾ। ਅੱਜ ਆਪਣੀ ਮਾਂ ਨੂੰ ਆਖਰੀ ਵਿਦਾਈ ਦੇਣ ਲੱਗੇ ਨੇ। ਕਿਸ਼ਨ ਕੌਰ ਮਾਤਾ ਨੇ 105 ਸਾਲ ਦੇ ਹੋਣ ਤੱਕ ਵੀ ਆਪਣੇ ਪੈਰਾਂ ਤੇ ਤੁਰ ਕੇ ਆਪਣੇ ਬੱਚਿਆਂ ਦੀ ਰੋਟੀ ਦਾ ਇੰਤਜ਼ਾਮ ਕਰਿਆ। ਅੱਜ ਤੋਂ 1 ਸਾਲ ਪਹਿਲਾਂ ਵੀ ਇਹ ਮਾਂ, ਕਿਉਂਕਿ ਮੁੰਡੇ ਤਾਂ ਵਿਚਾਰੇ ਠੀਕ ਨਹੀਂ ਸੀਗੇ, ਮਾਂ ਕਿਵੇਂ ਨਾ ਕਿਵੇਂ ਆਪਣੇ ਬੱਚਿਆਂ ਨੂੰ ਉਹਨਾਂ ਦੀ ਚੁੰਝ 'ਚ ਦਾਣਾ ਪਾਉਂਦੀ ਰਹੀ। ਪਰ ਤਰਾਸਦੀ, ਮਾਂ ਨੂੰ ਹੁਣ ਦਿਖਦਾ ਵੀ ਨਹੀਂ ਸੀ ਚੱਜ ਨਾਲ, ਤੁਰ ਵੀ ਨਹੀਂ ਸੀ ਹੁੰਦਾ, ਪੁੱਤ ਵੀ ਤਿੰਨੋਂ ਹੀ ਬਿਮਾਰ ਸੀਗੇ। ਮਹਾਰਾਜ ਨੇ ਡਿਊਟੀ ਲਾਈ। ਅੱਜ ਤੋਂ 6 ਕੁ ਮਹੀਨੇ, 7 ਮਹੀਨੇ ਪਹਿਲਾਂ ਸੁਪਨਿਆਂ ਦੇ ਘਰ ਤੋਂ ਅਸੀਂ ਗਏ, ਜਾ ਕੇ ਮਾਤਾ ਕਿਸ਼ਨੋ ਨੂੰ ਲੈ ਕੇ ਆਏ। ਆ ਜਾਓ ਵੀਰੇ, ਬੈਠੋ ਗੱਡੀ 'ਚ ਆ ਕੇ। ਤੇ ਮਾਤਾ ਜੀ ਦੇ ਤਿੰਨਾਂ ਪੁੱਤਾਂ ਨੂੰ ਲੈ ਕੇ ਆਏ। ਤੇ ਮਾਤਾ ਜੀ ਹੁਣ ਸਾਡੇ ਕੋਲ ਰਹਿੰਦੇ ਆ। ਉਮਰ ਦੀ ਜਿਹੜੀ ਇੱਕ
ਤੂੰ ਆਪ ਅੱਗੇ ਬਹਿ ਜੀ।
ਉਮਰ ਦਰਾਜ ਹੋਣ ਕਰਕੇ, ਮਾਂ ਬਿਮਾਰ ਰਹਿਣ ਕਰਕੇ ਇਸ ਦੁਨੀਆ ਤੋਂ ਤੁਰ ਗਏ। ਤੇ ਅੱਜ ਇਹ ਇਹਨਾਂ ਦਾ ਇੱਕ ਉਹ ਸੀ ਅੱਗੇ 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 ਵੀ ਅਸੀਂ ਬਿਆਸ ਪਾ ਕੇ ਆਉਣੇ ਆ ਫੁੱਲ ਮਾਤਾ ਦੇ, ਵੀ ਅਸੀਂ ਉੱਥੇ ਬਾਬਾ ਜੀ ਨੂੰ ਮੰਨਦੇ ਆ, ਨਾਮਦਾਨ ਲਿਆ ਹੋਇਆ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੀ ਮਾਂ ਦਾ ਜਿਹੜਾ ਮਾਂ ਕ੍ਰਿਸ਼ਨ ਕੌਰ ਦੇ ਫੁੱਲਾਂ ਦੀ।
ਧੰਨਵਾਦ ਹੈ ਮਹਾਰਾਜ ਇਹਨਾਂ ਦਾ, ਸੁਪਨਿਆਂ ਦੇ ਘਰ ਤੇ ਮਾਤਾ ਬਹੁਤ ਇਹਨਾਂ ਨੇ ਕੀਤੀ ਆ ਸਾਡੀ, ਸਾਡੇ ਦਾ ਸਾਡੇ ਤਾਂ ਪੂਰੀ ਆਉਂਦੀ ਹੈ।
ਧੰਨਵਾਦ ਉਹਦਾ ਹੀ ਆ ਬਾਈ, ਉੱਪਰ ਵਾਲੇ ਬਾਬੇ ਨਾਨਕ ਨੇ, ਬਾਬੇ ਨਾਨਕ ਦੀ ਉਹਦੀ ਕਿਰਪਾ, ਉਹਦੀ ਕਿਰਪਾ ਵਾ। ਤੇ ਅੱਜ ਇਹ ਚਾਰੋਂ ਭੈਣ ਭਰਾ, ਵੀਰਾ ਗੁਰਪ੍ਰੀਤ ਚੱਲਿਆ ਸਾਡੇ ਨਾਲ, ਸਾਡਾ ਟੀਮ ਦਾ ਮੈਂਬਰ ਆ ਬਾਈ। ਵੈਸੇ ਤਾਂ ਗੱਡੀ ਚਲਾਉਂਦਾ ਬਾਈ, ਟੈਕਸੀ ਬਾਈ ਦੀ ਪਾਈ ਹੋਈ ਆ, ਪਰ ਜਿੱਥੇ ਵੀ ਕਿਤੇ ਗੁਰਪ੍ਰੀਤ ਵੀਰੇ ਦੀ ਡਿਊਟੀ ਲਾਈ ਦੀ ਆ, ਇੱਕ ਟੀਮ ਮੈਂਬਰ ਵਾਂਗ ਬਾਈ ਨਿਭਾ ਕੇ ਆਉਂਦਾ। ਕਈ ਵਾਰੀ ਕੋਈ ਮਰੀਜ਼ ਛੱਡ ਕੇ ਆਉਣਾ ਹੁੰਦਾ, ਕਿਸੇ ਨੂੰ ਲੈ ਕੇ ਆਉਣਾ ਹੁੰਦਾ ਜਾਂ ਕਿਵੇਂ, ਤੇ ਗੁਰਪ੍ਰੀਤ ਵੀਰਾ ਆਪਣੇ ਵੱਲੋਂ ਇੱਕ ਟੀਮ ਮੈਂਬਰ ਵਾਂਗ ਫਰਜ਼ ਨਿਭਾਉਂਦਾ। ਤੇ ਅੱਜ ਇਹ ਮਾਤਾ ਕਿਸ਼ਨ ਕੌਰ ਦੇ ਫੁੱਲਾਂ ਦੀ ਰਸਮ ਵਾਸਤੇ ਵੀ ਗੁਰਪ੍ਰੀਤ ਵੀਰੇ ਦੀ ਡਿਊਟੀ ਲੱਗੀ ਆ, ਤੇ ਵੀਰ ਆਪਣੀ ਗੱਡੀ ਦੇ ਵਿੱਚ ਮਾਂ ਦੇ ਚਾਰੋਂ ਧੀਆਂ ਪੁੱਤਾਂ ਨੂੰ ਲੈ ਕੇ ਜਾ ਰਿਹਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।